Punjab Pradesh Congress committee ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ, ਘਟਣ ਦਾ ਨਾਂ ਨਹੀਂ ਲੈ ਰਹੀਆਂ। ਪਰ ਕੀ ਇਹ ਮੁਸ਼ਕਲਾਂ ਸਦੀਵੀ ਰਹਿਣਗੀਆਂ, ਇਹਨਾਂ ਵੋਟਾਂ ਤੋਂ ਬਾਅਦ ਵੀ ਰਹਿਣਗੀਆਂ? ਕੀ ਰਾਜਾ ਵੜਿੰਗ ਨੂੰ ਅਲਟੀਮੇਟਲੀ ਸ੍ਰੀ ਅਕਾਲ ਤਖਤ ਸਾਹਿਬ ਜਾਣਾ ਪੈ ਸਕਦਾ ਹੈ? ਇਹ ਸਾਰੇ ਸਵਾਲ ਖੜੇ ਹੋ ਰਹੇ ਆ ਔਰ ਖਾਸ ਤੌਰ ਦੇ ਉੱਤੇ ਉਸ ਇੱਕ ਵੀਡੀਓ ਤੋਂ ਬਾਅਦ ਜਿਹੜੀ ਰਾਜਾ ਵੜਿੰਗ ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਸਿੱਖ ਬੱਚਿਆਂ ਦੇ ਨਾਲ ਮਜ਼ਾਕ ਮਖੌਲ ਕਰਦਾ ਨਜ਼ਰ ਆ ਰਿਹਾ। ਪਰ ਇਸ ਪੂਰੀ ਵੀਡੀਓ ਨੂੰ ਲੈ ਕੇ ਉਸ ਦੇ ਉੱਤੇ ਇੱਕ ਧਾਰਮਿਕ ਪ੍ਰਤੀਕਰਮ ਸਾਂਝਾ ਹੋਣਾ ਜ਼ਰੂਰੀ ਹੈ। ਉਸ ਵੀਡੀਓ ਦਾ ਕੀ ਅਧਿਆਇ ਸੀ, ਉਹਦਾ ਕੀ ਮਤਲਬ ਸੀ, ਉਹ ਸਾਂਝਾ ਹੋਣਾ ਜ਼ਰੂਰੀ ਹੈ ਔਰ ਉਸੇ ਵਾਸਤੇ ਅੱਜ ਇਹ ਇੰਟਰਵਿਊ ਕਰਨ ਜਾ ਰਹੇ ਹਾਂ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਤੋਂ ਵਾਈਸ ਪ੍ਰਧਾਨ ਸੁਖਵੰਤ ਸਿੰਘ ਜੀ। ਸਿੰਘ ਸਾਹਿਬ, ਸਭ ਤੋਂ ਪਹਿਲਾਂ ਤਾਂ Oneindia Punjabi ਚੈਨਲ ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਆਪ ਜੀ ਨੂੰ ਬਹੁਤ ਬਹੁਤ ਧੰਨਵਾਦ ਜੀ।
ਸੁਖਵੰਤ ਸਿੰਘ ਜੀ, ਸਟਾਰਟਿੰਗ ਮੈਂ ਇਸੇ ਗੱਲ ਤੋਂ ਕਰਨੀ ਚਾਹੁੰਦਾ, ਤੁਸੀਂ ਉਹ ਵੀਡੀਓ ਵੀ ਵੇਖ ਹਟੀ ਹੈ ਤੇ ਉਹ ਰਾਜਾ ਵੜਿੰਗ ਦਾ ਉਹ ਐਕਸ਼ਨ ਜਾਂ ਉਹ ਤਰੀਕਾ ਤੁਸੀਂ ਕਿੰਨਾ ਕੁ ਵਾਜਬ ਠਹਿਰਾਉਂਦੇ ਹੋ, ਇਹ ਇਸ ਵੇਲੇ ਚਰਚਾ ਦਾ ਵਿਸ਼ਾ।
ਵੇਖੋ ਜੀ, ਜਿਸ ਤਰ੍ਹਾਂ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਤਰਨਤਾਰਨ ਦੇ ਵਿੱਚ, ਤੇ ਹਰੇਕ ਪਾਰਟੀ ਨੂੰ ਆਪੋ ਆਪਣਾ ਜਿਹੜਾ ਚੋਣ ਪ੍ਰਚਾਰ ਕਰਨ ਦਾ ਹੱਕ ਵੀ ਆ, ਦੇਣਾ ਵੀ ਜ਼ਰੂਰ ਹਰੇਕ ਦਾ ਫਰਜ਼ ਬਣਦਾ। ਪਰ ਚੋਣ ਪ੍ਰਚਾਰ ਦੇ ਪ੍ਰਕਿਰਿਆ ਦੇ ਵਿੱਚ ਕੁਝ ਨਾ ਕੋਈ ਮਰਿਆਦਾ ਵੀ ਜ਼ਰੂਰੀ ਨੇ। ਇਹਦੇ ਵਿੱਚ ਜੋ ਕਿ ਵੀਡੀਓ ਸਾਹਮਣੇ ਆਈ ਆ, ਰਾਜਾ ਵੜਿੰਗ ਜੀ ਨੇ ਆ ਛੋਟੇ ਛੋਟੇ ਬੱਚੇ ਜਿਹੜੇ ਕੇਸਾਧਾਰੀ ਬੱਚੇ ਨੇ, ਤੇ ਕੇਸ ਜਿਹੜੇ ਪੰਜ ਕਕਾਰ ਨੇ, ਸਿੱਖ ਕੌਮ ਦੇ ਚਿੰਨ੍ਹ ਨੇ, ਤੇ ਉਹਨਾਂ ਨੂੰ ਜੇ ਬੱਚੇ ਛੋਟੇ ਛੋਟੇ ਜੇ ਉਹਨਾਂ ਨੂੰ ਪਿਆਰ ਸਤਿਕਾਰ, ਜੇ ਆਪਾਂ ਅੱਜ ਵਿਚਾਰ ਕਰਦੇ ਹਾਂ ਨਾ ਵੀ ਉਹ ਰਾਜੇ ਵੜਿੰਗ ਕੋਲ ਸਵਾਲ ਪੁੱਛਿਆ ਜਾਵੇ, ਉਹਨੇ ਇਹ ਗੱਲ ਵਿਚਾਰ ਜ਼ਰੂਰ ਜਵਾਬ ਦੇਗਾ ਕਿ ਮੈਂ ਬੱਚਿਆਂ ਨੂੰ ਪਿਆਰ ਕੀਤਾ। ਪਰ ਪਿਆਰ ਕਰਨ ਦੇ ਬੱਚਿਆਂ ਨੂੰ, ਗੁਰਸਿੱਖ ਬੱਚਿਆਂ ਨੂੰ ਤਰੀਕੇ ਹੋਰ ਵੀ ਹੈ ਨੇ। ਉਹਨਾਂ ਦੇ ਬੱਚਿਆਂ ਦੇ ਮਜੇ ਦਾੜ੍ਹੀ ਨਹੀਂ ਆਈ, ਬੱਚੇ ਛੋਟੇ ਨੇ, ਉਹਨਾਂ ਨੂੰ ਪਿਆਰ ਵੀ ਦੇ ਸਕਦਾ ਮੂੰਹ 'ਤੇ, ਜਾਂ ਉਹਨਾਂ ਦੇ ਜੇ ਮਤਲਬ ਜੇ ਪਿਆਰ ਕਰਨਾ ਸੀ ਉਹਨਾਂ ਦੇ ਆਪਣਾ ਸਿੱਖ ਕੌਮ ਦੇ ਵਿੱਚ ਸਭ ਤੋਂ ਵੱਡਾ ਪਿਆਰ ਸਿਰ 'ਤੇ ਹੈ, ਉਹਨਾਂ ਨੂੰ ਸਿਰ 'ਤੇ ਉਹਨਾਂ ਸਿਰ ਪਲੋਸ ਕੇ ਪਿਆਰ ਦੇ ਸਕਦਾ ਸੀ। ਪਰ ਇਹ ਜਿਹੜਾ ਉਹਨੇ ਕਿ ਆਪਣੇ ਉਹਨਾਂ ਦੇ ਜੂੜਿਆਂ ਨੂੰ ਫੜ ਕੇ ਉੱਤੋਂ ਘੁੱਟਿਆ ਤੇ ਨਾਲ ਟੂੰ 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 ਚਾ ਪੰਜ ਵਾਰ ਕਿ ਚਾਰ ਵਾਰ ਸ਼ਬਦ ਵਰਤਿਆ ਗਿਆ। ਇਹ ਸਾਡੇ ਸਿੱਖ ਕੌਮ ਜਾਂ ਗੁਰਮੁਖੀ ਦੇ ਵਿੱਚ ਕਿੱਥੇ ਪਿਆਰ ਵਾਲਾ ਸ਼ਬਦ ਕਿਤੇ ਹੈ ਹੀ ਨਹੀਂ। ਜੇ ਉਹਨੇ ਸਤਿਕਾਰ ਦੇਣਾ ਸੀ, ਜਿਉਂਦੇ ਰਹੋ ਬੱਚਿਓ, ਪਿਆਰ ਕਰਦਾ ਵਾਂ, ਸਤਿਕਾਰ ਦਿੰਦਾ, ਹੱਥ ਪਲੋਸਦਾ, ਇਹ ਤੇ ਅਸੀਂ ਮੰਨਦੇ ਵੀ ਵਾਕਿਆ ਸਿੱਖ ਕੌਮ ਦੇ ਬੱਚਿਆਂ ਦਾ ਪਿਆਰ ਕੀਤਾ। ਪਰ ਜਿਹੜਾ ਜੂੜਾ ਫੜ ਕੇ ਉਹਨੇ ਨਾਲ ਟੂੰ ਟੂੰ ਦਾ ਭਾਵ ਹਾਰਨ ਪਿੱਛੇ ਆਪਾਂ ਸਮੇਂ ਦੇ ਵਿੱਚ ਵੇਖਦੇ ਹਾਂ, ਸਾਈਕਲਾਂ ਦੇ ਉੱਤੇ ਲਾ ਕੇ ਨਾ ਭੌਂਪੂ ਵੱਜ ਦਿੰਦੇ ਸੀ, ਉਹਨਾਂ ਨੂੰ ਵਜਾਉਣ ਵਾਸਤੇ ਹੱਥ ਘੁੱਟਿਆ ਜਾਂਦਾ ਸੀ। ਉਹ ਉਹਨੇ ਇੱਕ ਨਕਲ ਕਰਕੇ ਸਾਡੇ ਗੁਰਸਿੱਖ ਜਿਹੜੇ ਬੱਚੇ ਉਹਨਾਂ ਦੀ ਇਹ ਬੇਅਦਬੀ ਕੀਤੀ ਹੈ, ਕੇਸਾਂ ਦੀ ਬੇਅਦਬੀ ਕੀਤੀ ਹੈ। ਪਰ ਉਹ ਮੈਂ ਇਹ ਮੈਟਰ ਨਹੀਂ ਵੇਂਹਦਾ ਵੀ ਮੈਂ ਉਹਨੂੰ ਕੋਈ ਸਜ਼ਾ ਦੇਵਾਂ ਜਾਂ ਮੈਂ ਕਿਸ ਹਿਸਾਬ ਨਾਲ ਇਹ, ਪਰ ਹੈ ਜੋ ਵੀ ਉਹਨਾਂ ਇਹ ਬਿਲਕੁਲ ਨਿੰਦਣਯੋਗ ਆ, ਸਹੀ ਨਹੀਂ ਆ। ਜੇ ਆਪਾਂ ਕਹੀਏ ਵੀ ਉਹਨੇ ਪਿਆਰ ਕੀਤਾ ਜੇ ਨਹੀਂ ਕੀਤਾ, ਜੇ ਪਿਆਰ ਕਰਨ ਦੇ ਤਰੀਕੇ ਪਹਿਲਾਂ ਦੱਸਦੇ ਬਹੁਤ ਜ਼ਿਆਦੇ ਨੇ, ਪਰ ਇਹ ਜਿਹੜਾ ਸਿੱਖ ਕੌਮ ਨੂੰ ਮਨਜ਼ੂਰ ਨਹੀਂ ਹੈ। ਬਾਕੀ ਅਗਲਾ ਮਸਲਾ ਜਿਹੜਾ ਵਾ, ਸਿੱਖ ਕੌਮ ਜਿਹੜੀ ਸਾਡੇ ਬਹੁਤ ਸੂਝਵਾਨ ਆਪਣੀਆਂ ਜਿਹੜੇ ਸ਼੍ਰੋਮਣੀ ਕਮੇਟੀ ਆ ਜਾਂ ਹੋਰ ਜਥੇਬੰਦੀਆਂ ਬੈਠੀਆਂ ਨੇ, ਉਹ ਜਿਹੜਾ ਐਕਸ਼ਨ ਜਾਂ ਕੋਈ ਵੀ ਉਹਨਾਂ ਕਾਰਵਾਈ ਕਰਨੀ ਆ ਜਾਂ ਕਿਸੇ ਦਾ, ਉਹ ਤੇ ਉਹਨਾਂ ਦੇ ਮਸਲਾ ਨਾ, ਪਰ ਆਪਾਂ ਇੱਥੋਂ ਤੱਕ ਜ਼ਰੂਰ ਸੀਮਤ ਗੱਲ ਕਰ ਸਕਦੇ ਹਾਂ ਵੀ ਜੋ ਉਹਨੇ ਰਾਜੇ ਵੜਿੰਗ ਨੇ ਬੱਚਿਆਂ ਦੇ ਨਾਲ ਹਰਕਤ ਕੀਤੀ ਆ, ਉਹ ਸਿੱਖ ਕੌਮ ਦੇ ਵਿੱਚ ਮਨਜ਼ੂਰ ਨਹੀਂ, ਉਹ ਸਤਿਕਾਰਯੋਗ ਨਹੀਂ ਗੀ, ਉਹ ਨਿੰਦਣਯੋਗ ਹੈ।
ਤਾਂ ਸਾਹਿਬ, ਇੱਥੇ ਇਸ ਪੂਰੀ ਵੀਡੀਓ ਦੇ ਉੱਤੇ ਇੱਕ ਨੈਰੇਟਿਵ ਸਾਹਮਣੇ ਆਉਂਦਾ ਪਿਆ, ਕਹਿੰਦੇ ਕਿ ਜੇ ਸਿਰਫ ਕੇਸਾਂ ਨੂੰ ਹੱਥ ਲਾਉਣ ਦੀ ਗੱਲ ਆ ਤੇ ਇਸੇ ਚੀਜ਼ ਦਾ ਇਤਰਾਜ਼ ਹੈ, ਤੇ ਕਹਿੰਦੇ ਬੱਚਿਆਂ ਦੇ ਕੇਸਾਂ ਨੂੰ ਤਾਂ ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਬਾਪ ਵੀ ਹੱਥ ਲਾਉਂਦੇ। ਮਾਵਾਂ ਜਦੋਂ ਕੇਸ ਕਰਦੀਆਂ ਜਾਂ ਬਾਪ ਕਰਦਾ ਜਾਂ ਭੈਣਾਂ ਕਰਦੀਆਂ, ਭਰਾ ਕਰਦੇ ਆ, ਉਦੋਂ ਵੀ ਹੱਥ ਲਾਇਆ ਜਾਂਦਾ। ਕਹਿੰਦੇ ਇਹਨੂੰ ਇੰਨਾ ਐਸਕੇਲੇਟ ਨਹੀਂ ਸੀ ਕਰਨਾ ਚਾਹੀਦਾ ਇਸ ਗੱਲ ਨੂੰ।
ਮਾਵਾਂ ਦਾ ਬੱਚਿਆਂ ਨੂੰ ਕੇਸਾਂ ਨੂੰ ਸਵਾਰਨਾ ਹੈ ਕਿ ਬੱਚਿਆਂ ਨੇ, ਮਾਵਾਂ ਨੇ ਕਦੀ ਬੱਚੇ ਦੇ ਕੇਸ ਫੜ ਕੇ ਟੂੰ ਟੂੰ ਕੀਤਾ ਵਾ ਜਾਂ ਉਹਨਾਂ ਦੀ ਬੇਅਦਬੀ ਕੀਤੀ ਹੈ? ਜਦੋਂ ਵੀ ਮਾਵਾਂ ਨੇ ਜਾਂ ਉਹਨਾਂ ਦੀਆਂ ਭੈਣਾਂ ਨੇ ਜਾਂ ਕਿਸੇ ਵੀ ਪਰਿਵਾਰ ਦਾਦੀ ਨੇ ਉਹਨਾਂ ਦੇ ਬੱਚਿਆਂ ਦੇ ਕੇਸਾਂ ਨੂੰ ਵਾਹਿਆ ਤਾਂ ਸਤਿਕਾਰ ਦੇ ਨਾਲ ਉਹਨਾਂ ਦੇ ਕੇਸਾਂ ਨੂੰ ਕੰਘਾ ਕੀਤਾ, ਕੰਘੀ ਕੀਤੀ ਹੈ। ਉਹਨਾਂ ਦੇ ਕੇਸ ਜਿਹੜੇ ਆਪਣੇ ਲਾਗੇ ਇਕੱਠੇ ਕਰਕੇ ਪੈਂਦ ਦੇ ਵਿੱਚ, ਮੰਜੇ ਦੇ ਵਿੱਚ ਜਾਂ ਕਿਤੇ ਵੀ ਉਹਨੂੰ ਸਾਂਭ ਕੇ ਰੱਖ ਲੈਣੇ। ਉਹਨਾਂ ਨੂੰ ਇੱਕ ਪਹਿਲਾਂ ਗੁਥਲੀ ਦੇ ਵਿੱਚ ਪਾਇਆ ਜਾਂਦਾ ਸੀ ਜਾਂ ਉਹਨਾਂ ਨੂੰ ਸਤਿਕਾਰ ਸੰਸਕਾਰ ਕਰ ਦਿੱਤਾ ਜਾਂਦਾ ਇਕੱਠਿਆਂ ਦਾ। ਉਹਨਾਂ ਨੂੰ ਵੀ ਸੁੱਟਿਆ ਨਹੀਂ ਜਾਂਦਾ ਜਿਹੜੇ ਕਿ ਕੰਘੀ ਦੇ ਵਿੱਚ ਵਾਲ ਆਉਂਦੇ ਨੇ। ਉਹ ਸਤਿਕਾਰ ਜੇ ਆਪਾਂ ਇਹ ਰਾਜੇ ਵੜਿੰਗ ਦੀ ਆਪਾਂ ਵੀਡੀਓ ਵੇਖ ਕੇ ਕਹੀਏ ਸਤਿਕਾਰ ਹੈ, ਉਹਦੇ ਬਰਾਬਰ ਸਤਿਕਾਰ ਕਿੱਦਾਂ ਕਹਿ ਸਕਦੇ ਹਾਂ ਆਪਾਂ? ਉਹ ਸਤਿਕਾਰ ਮਾਤਾ ਜਿਹੜੀ ਕਰਦੇ, ਉਹ ਸਤਿਕਾਰ ਉਹ ਬਹੁਤ ਤਗੜੀ ਗੱਲ ਆ। ਪਰ ਇਹ ਤੇ ਇੱਥੇ ਇੱਕ ਨੇ ਇੱਕ ਇੱਕ ਮਖੌਲ ਉਡਾਇਆ ਗਿਆ ਸਿੱਖਾਂ ਬੱਚਿਆਂ ਦਾ। ਹਾਂ, ਇਹ ਚੀਜ਼ ਹੋਈ ਆ ਜੋ ਕਿ ਆਪਾਂ ਆਪ ਸਭ ਜਿਹੜੀ ਸੰਗਤ ਹੈ ਜਾਂ ਪੰਜਾਬ ਦੇ ਸਾਰੇ ਵੀਡੀਓ ਵੇਖ ਰਹੇ ਨੇ, ਮੇਰੇ ਤੋਂ ਸਿਆਣੇ ਨੇ ਵੀ ਇਹ ਕੀ ਸਤਿਕਾਰ ਹੈ। ਹਾਂਜੀ।
ਅੱਛਾ ਪ੍ਰਧਾਨ ਸਾਹਿਬ, ਮੈਂ ਇੱਕ ਵੀਡ- ਮੈਂ ਇੱਕ ਫੋਟੋ ਵੀ ਦੇਖੀ ਇਹਦੇ ਨਾਲ, ਸੁਖਬੀਰ ਸਿੰਘ ਬਾਦਲ ਨੇ ਖੈਰ ਵੀਡੀਓ ਸਾਂਝੀ ਕੀਤੀ ਔਰ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ, ਮੰਗ ਕੀਤੀ ਕਿ ਇਹਦੇ ਉੱਤੇ ਕੋਈ ਐਕਸ਼ਨ ਹੋਣਾ ਚਾਹੀਦਾ। ਪਰ ਸੁਖਬੀਰ ਸਿੰਘ ਬਾਦਲ ਦੀ ਇੱਕ ਫੋਟੋ ਮੈਂ ਦੇਖਦਾ, ਉਹ ਹੋਲੀ ਮਨਾ ਰਹੇ ਆ, ਰੰਗ 'ਚ ਪੂਰੇ ਭਰੇ ਪਏ ਨੇ, ਉਹਨਾਂ ਦੇ ਕੇਸ ਖਿਲਰੇ ਪਏ ਤੇ ਕਿਤੇ ਕਿਤੇ ਜੂੜਾ ਵੀ ਕੀਤਾ ਪਿਆ। ਕੀ ਇਹ ਵੀ ਮਰਿਆਦਾ ਦਾ ਹਿੱਸਾ ਕਿ ਇੱਕ ਸਿੱਖ ਨੂੰ ਐ ਰਹਿਣਾ ਚਾਹੀਦਾ ਜੀ?
ਨਹੀਂ ਜੀ, ਵੇਖੋ ਪਤਾ ਕੀ ਹੈ, ਜਿਹੜਾ ਸੁਖਬੀਰ ਬਾਦਲ ਅੱਜ ਜੋ ਇਲਜ਼ਾਮ ਲਾ ਰਿਹਾ ਰਾਜੇ ਵੜਿੰਗ ਤੇ, ਉਹ ਆਪ ਸਾਰੇ ਇੱਕ ਇਹ ਤੇ ਇੱਕ ਪਾਰਟੀ ਰਾਜਨੀਤਿਕ ਇੱਕ ਮਸਲਾ ਬਣਾ ਰਹੇ ਆ ਨਾ। ਪਰ ਜਿਹੜਾ ਸਾਡੀ ਜਿੱਦਾਂ ਆਮ ਜਨਤਾ ਜਾਂ ਪਬਲਿਕ ਜਾਂ ਸਿੱਖ ਧਰਮ ਆ, ਉਹਦਾ ਜਿਹੜਾ ਨਜ਼ਰੀਆ ਵਾ ਉਹ ਹੋਰ ਵਾ। ਉਹ ਇੱਕ ਇਲਜ਼ਾਮ ਤਾਂ ਉਹ ਹਾਈਲਾਈਟ ਕਰ ਰਹੇ ਨੇ ਕਿ ਅਸੀਂ ਇੱਕ ਰਾਜਨੀਤਿਕ ਤੌਰ 'ਤੇ ਹਰੇਕ ਨੂੰ ਕਰਦੇ ਨੇ, ਪਰ ਜਿਹੜਾ ਅਸਲੀ ਜੇ ਮੈਂ ਆਪਣੇ ਮੁੱਦੇ ਦੀ ਗੱਲ ਕਰਦਾ, ਅਸੀਂ ਗੁਰਸਿੱਖ ਦੀ ਗੱਲ ਕਰਦੇ ਹਾਂ ਵੀ ਜੋ ਵੀ ਇਹ ਹੋਇਆ ਵਾ ਉਹ ਰਾਜੇ ਵੜਿੰਗ ਨੇ ਸਹੀ ਨਹੀਂ ਕੀਤਾ, ਨਿੰਦਣਯੋਗ ਹੈ। ਪਰ ਜੋ ਜਿਹੜਾ ਸੁਖਬੀਰ ਨੇ ਕੀਤਾ ਵਾ ਜਾਂ ਹੋਰ ਵੀ ਆਪਣੇ ਧਰਮ ਦੇ ਨਾਂ 'ਤੇ ਇਹੋ ਜਿਹੇ ਕਰਮ ਕਰਦੇ ਨੇ, ਉਹ ਸਾਰੇ ਨਿੰਦਣਯੋਗ ਨੇ। ਉਹ ਗੁਰਸਿੱਖ ਵਿੱਚ ਜੀਵਨ ਦੇ ਵਿੱਚ ਹੈ ਹੀ ਨਹੀਂ। ਗੁਰਮਤਿ ਅਨੁਸਾਰ ਇਹ ਗਲਤ ਹੈ ਸਭ ਕੁਝ।
ਪਰ ਜਿਹੜੀ ਜਿਹੜੀ ਉਸ ਅਪੀਲ ਦੇ ਵਿੱਚ ਗੱਲ ਸੀ ਕਿ ਅਕਾਲ ਤਖਤ ਸਾਹਿਬ ਨੂੰ ਇਹਦੇ ਉੱਤੇ ਕੋਈ ਐਕਸ਼ਨ ਕਰਨਾ ਚਾਹੀਦਾ, ਕੀ ਤੁਸੀਂ ਸਮਝਦੇ ਹੋ ਕਿ ਐਂ ਹੋਣਾ ਚਾਹੀਦਾ, ਰਾਜਾ ਵੜਿੰਗ ਨੂੰ ਅਕਾਲ ਤਖਤ ਸਾਹਿਬ ਵੱਲ ਪੇਸ਼ ਹੋਣਾ ਚਾਹੀਦਾ ਜਾਂ ਅਕਾਲ ਤਖਤ ਸਾਹਿਬ ਨੂੰ ਤਲਬ ਕਰਨਾ ਚਾਹੀਦਾ, ਕੁਝ ਐਕਸ਼ਨ ਹੋਣਾ ਚਾਹੀਦਾ?
ਵੇਖੋ ਜੀ, ਮੈਂ ਤਾਂ ਪਹਿਲਾਂ ਹੀ ਬਚਨ ਕਰ ਸਕਦਾ ਆਪਣਾ ਜੋ ਆਪਣੇ ਮਨ ਦੀ ਬਿਰਤੀ ਦੱਸ ਆਇਆ ਵੀ ਅਸੀਂ ਇੱਕ ਵਿਚਾਰ ਦੇ ਸਕਦੇ ਹਾਂ ਵੀ ਇਹ ਜੋ ਨਿੰਦਣਯੋਗ ਇਹਨੇ ਹਰਕਤ ਕੀਤੀ ਹੈ, ਮਾੜੀ ਕੀਤੀ ਹੈ, ਪਰ ਜੋ ਇਹਨੂੰ ਸਜ਼ਾ ਜਾਂ ਇਹਨੂੰ ਕੋਈ ਹੁਕਮ ਲਾਉਣਾ ਜਾਂ ਉਹਨੂੰ ਤਲਬ ਕਰਨਾ, ਉਹ ਤੇ ਸਾਡੀ ਸਰਵ ਉੱਚ ਅਦਾਲਤ ਅਕਾਲ ਤਖਤ ਸਾਹਿਬ ਬੈਠਾ, ਉੱਥੇ ਜਥੇਦਾਰ ਬੈਠੇ ਨੇ, ਇਹ ਜ਼ਰੂਰ ਹੈ।
ਆਪਣਾ ਜੇ ਉਹਨੇ ਮਨੋਂ ਵੀ ਕੀਤਾ ਨਾ, ਜੇ ਉਹਦੇ ਜ਼ਬਾਨ ਦੇ ਵਿੱਚੋਂ ਕੋਈ ਸ਼ਬਦ ਫਿਸਲ ਗਿਆ ਵੀ ਤਾਂ ਮਨੋਂ ਉਹਦਾ ਪਿਆਰ ਕੀਤਾ, ਪਰ ਇੱਕ ਗੱਲ ਹੈਗੀ ਆ, ਪਰ ਜੇ ਮਨੋਂ ਪਿਆਰ ਕੀਤਾ ਹੋਵੇ ਤੇ ਸ਼ਬਦ ਮਾੜੇ ਨਹੀਂ ਆਉਂਦੇ, ਉਹਦੇ ਪ੍ਰਤੀ ਪ੍ਰੇਮ ਆਉਂਦੇ ਆਉਂਦੇ ਆ, ਪ੍ਰੇਮ ਹੀ ਆਊਗਾ ਨਾ। ਪਰ ਜੇ ਉਹਦੇ ਮਨ ਵਿੱਚ ਪ੍ਰੇਮ ਫਿਰ ਟੂ ਟੂ ਸ਼ਬਦ ਨਹੀਂ ਆ ਸਕਦਾ, ਫਿਰ ਉਹਦੇ ਵਿੱਚ ਬਹੁਤ ਪਿਆਰ ਵਾਲਾ ਸ਼ਬਦ ਆਉਣਾ ਕੋਈ ਨਾ ਕੋਈ। ਇਸ ਕਰਕੇ ਜਿਹੜਾ ਤਲਬ ਕਰਨਾ ਜਾਂ ਉਹ ਜੋ ਵੀ ਉਹਨੂੰ ਸਜ਼ਾ ਜਾਂ ਕਿਸੇ ਤਰ੍ਹਾਂ ਦਾ ਵੀ ਉਹਨੂੰ ਉੱਥੇ ਬੁਲਾ ਕੇ ਜੋ ਵੀ ਆ, ਉਹ ਤੇ ਇਹਨਾਂ ਦੀ ਸਰਵਉੱਚ ਅਦਾਲਤ ਅਕਾਲ ਤਖਤ ਜਥੇਦਾਰ ਨੇ, ਹੋਰ ਕਮੇਟੀਆਂ ਸਤਿਕਾਰਯੋਗ ਕਮੇਟੀਆਂ ਨੇ, ਉਹ ਤੇ ਉਹਨਾਂ ਦਾ ਮੈਟਰ ਆ ਜੀ। ਪਰ ਅਸੀਂ ਤੇ ਇੱਥੋਂ ਤੱਕ ਜ਼ਰੂਰ ਇਹ ਗੱਲ ਕਰਦੇ ਹਾਂ ਵੀ ਹੈ ਜੋ ਵੀ ਹੋਇਆ ਇਹ ਨਿੰਦਣਯੋਗ ਹੈ।
ਪ੍ਰਧਾਨ ਸਾਹਿਬ, ਹੁਣੇ ਹੀ ਸਰਦਾਰ ਸੁਖਵੰਤ ਸਿੰਘ ਜੀ ਨਾਲ ਗੱਲਬਾਤ ਕਰਦੇ ਸੀਗੇ, ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਆਪਣਾ ਇਤਰਾਜ਼ ਜ਼ਾਹਿਰ ਕੀਤਾ। ਤੁਸੀਂ ਕਿਵੇਂ ਦੇਖਦੇ ਹੋ ਰਾਜਾ ਵੜਿੰਗ ਦੀ ਇਸ ਨਵੀਂ ਵੀਡੀਓ ਦੇ ਉੱਤੇ? ਪੁਰਾਣੇ ਮਾਮਲੇ ਤੇ ਵੀ ਆਉਂਦੇ ਆ, ਉਹ ਤੁਹਾਡੇ ਨਾਲ ਪਹਿਲਾਂ ਵੀ ਵਿਚਾਰ ਚੁੱਕੇ ਆ, ਪਰ ਇਸ ਵੀਡੀਓ ਦਾ ਜ਼ਿਕਰ ਜ਼ਰੂਰ ਕਰਦੇ ਹਾਂ ਜੋ ਸੁਖਬੀਰ ਸਿੰਘ ਬਾਦਲ ਨੇ ਸਾਂਝੀ ਕੀਤੀ ਹੈ।
ਬਿਲਕੁਲ ਨਿਹਾਇਤ ਹੀ ਨਿੰਦਣਯੋਗ ਹੈ ਜਿਹੜੀ ਗੱਲ ਕਹਿ ਰਿਹਾ। ਮੈਂ ਤੇ ਇੱਕ ਗੱਲ ਕਹਿਣਾ ਕਿ ਬੰਦਾ ਕਹਿਣ ਲੱਗਾ ਜੇ ਉਹਦੇ ਆਪਣੇ ਸਿਰ ਤੇ ਵਾਲ ਹੋਣ ਤੇ ਤਾਂ ਹੀ ਉਹ ਦੇਖੇ ਵੀ ਵਾਲਾਂ ਦੀ ਕੀ ਵੈਲਿਊ। ਮੈਂ ਤਾਂ ਇੱਥੇ ਗੱਲ ਕਰਦਾ, ਕੱਲ ਇਹ ਨਹੀਂ ਵੀ ਆਪਾਂ ਹੁਲੀਆ ਬਦਲ ਲਿਆ ਤੇ ਮੁੜ ਕੇ ਅਸੀਂ ਇਹ ਬਣ ਗਏ। ਅੱਜ ਸਰਦਾਰ ਪੱਗ ਬੰਨ੍ਹ ਲਈ ਸਰਦਾਰ, ਮੈਂ ਕਿਹਾ ਨਹੀਂ, ਜਿਹਨੂੰ ਸਿੱਖ ਦੇ ਆਪਣੇ ਵਾਲ ਨਹੀਂ ਸਿਰ ਤੇ ਤਾਂ ਉਹਨੂੰ ਸਿਰ ਵਾਲਾਂ ਦੀ ਵੈਲਿਊ ਕੀ ਪਤਾ। ਔਰ ਜਿਸ ਬੰਦੇ ਨੇ ਇੰਨੀ ਗੱਲ ਕਹੀ ਹੈ, ਉਹ ਯਾਰ ਇਹ ਬੰਦਾ ਆ, ਮੈਂ ਤਾਂ ਇੱਕ ਦਿਨ ਅੱਗੇ ਇੰਟਰਵਿਊ 'ਚ ਕਿਹਾ ਇਹ ਪਿੰਡ ਦੇ ਸਰਪੰਚੀ ਦੇ ਲਾਇਕ ਨਹੀਂ ਬੰਦਾ, ਤੁਸੀਂ ਇਹਨੂੰ ਪੰਜਾਬ ਦਾ ਕਾਂਗਰਸ ਦਾ ਪ੍ਰਧਾਨ ਬਣਾਇਆ, ਜਿਹਨੂੰ ਇਹ ਨਹੀਂ ਪਤਾ ਕਿ ਕਿਸੇ ਬੱਚੇ ਨੂੰ ਕਿੱਦਾਂ ਡੀਲ ਕਰਨਾ, ਕਿਸੇ ਨੂੰ ਕਿੱਦਾਂ ਡੀਲ ਕਰਨਾ। ਮੈਂ ਕਦੇ ਪਿੱਛੇ ਤੇ ਵੀਡੀਓ ਦੇਖੀ ਹੈ, ਸਰੋਪਾ ਪਾ ਕੇ, ਤੁਸੀਂ ਕੌਣ ਹੋ ਜੀ? ਮੈਂ ਜੀ ਸਰੋਪਾ ਦੇ ਗੱਲ ਤੈਨੂੰ ਪਤਾ। ਤੁਸੀਂ ਕੌਣ ਜੀ? ਮੈਂ ਰਾਧਾ ਸਵਾਮੀ। ਅੱਛਾ ਜੀ, ਮੈਂ ਰਾਧਾ ਸਵਾਮੀ ਨੂੰ। ਉਹ ਯਾਰ ਤੂੰ ਪੁੱਛ ਕੇ ਪਾਉਣਾ, ਜੇ ਤੈਨੂੰ ਕੋਈ ਮਾਣ ਸਤਿਕਾਰ ਬਣਦਾ ਹੈ, ਜੇ ਕਿਸੇ ਬੰਦੇ ਦਾ ਤੇਰੇ ਕੋਲ ਮਾਣ ਸਤਿਕਾਰ ਬਣਦਾ, ਤੂੰ ਸਰੋਪਾ ਵੈਸੇ ਵੀ ਪਾ ਸਕਦਾ ਹੁੰਦਾ। ਸਰੋਪੇ ਦਾ ਮਤਲਬ ਪਤਾ ਹੈ ਇਸ ਬੰਦੇ ਨੂੰ ਜਿਹਨੇ ਸਰੋਪਾ ਪਾਇਆ ਇਹਨੂੰ ਮਤਲਬ ਪਤਾ? ਜੇ ਅਸੀਂ ਕਿਸੇ ਦਾ ਮਾਣ ਸਤਿਕਾਰ ਕਰ ਸਕਦੇ ਹਾਂ ਤੇ ਉਹ ਸਰੋਪੇ ਦੇ ਨਾਲ ਤਾਂ ਸਰੋਪਾ ਲਪੇਟ ਕੇ ਮੁੜ ਕੇ ਜੇ ਖਰਾਬੀ ਕਰਦਾ ਗਲੋਂ ਫੜ ਕੇ ਘੜੀਸ ਵੀ ਸਕਦੇ ਹਾਂ। ਸਰੋਪੇ ਦਾ ਅਸਲੀ ਮਤਲਬ ਤੇ ਇਹ ਹੈ ਪਾਉਣ ਦਾ ਵੀ ਇਹ ਤੈਨੂੰ ਤਾਂ ਪਾਇਆ ਗਿਆ ਕਿ ਤੇਰਾ ਮਾਣ ਸਤਿਕਾਰ ਕੀਤਾ ਗਿਆ, ਪਰ ਤੂੰ ਇਹ ਮਾਣ ਸਤਿਕਾਰ ਨੂੰ ਕਿਤੇ ਦੂਜੇ ਪਾਸੇ ਨਾਲ ਲਿਜਾਈਂ, ਫਿਰ ਨਹੀਂ ਤਾਂ ਸਾਨੂੰ ਗਲ ਨੂੰ ਵਲੇਵਾਂ ਮਾਰਨਾ ਵੀ ਆਉਂਦਾ, ਠੀਕ ਹੈ ਨਾ। ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਜੇ ਮੰਗ ਕੀਤੀ ਹੈ ਸਾਡੇ ਸਰਵਉੱਚ ਅਦਾਲਤ ਅਕਾਲ ਤਖਤ ਸਾਹਿਬ ਤੋਂ ਵੀ ਅਕਾਲ ਤਖਤ ਸਾਹਿਬ ਨੂੰ ਜਿਹੜੇ ਜਥੇਦਾਰ ਨੇ ਉਹ ਇੱਥੇ ਫੈਸਲਾ ਲੈਣ, ਬਿਲਕੁਲ ਜੇ ਉਹਨਾਂ ਤੱਕ ਇਹ ਰਿਪੋਰਟ ਪਹੁੰਚੀ, ਉਹ ਖੈਰ ਉਹਨਾਂ ਨੇ ਦੇਖ ਹੀ ਲਈ ਹੈ, ਉਹ ਜ਼ਰੂਰ ਇਸ 'ਤੇ ਲੈਣਗੇ। ਜੇ ਸਾਡੇ ਸੁਖਬੀਰ ਸਿੰਘ ਬਾਦਲ ਨੂੰ ਵੀ ਉੱਥੇ ਬੁਲਾ ਕੇ ਜੁਰਮਾਨਾ ਜਾਂ ਸਜ਼ਾ ਲਾਈ ਜਾ ਸਕਦੀ ਹੈ, ਜਾਂ ਹੋਰ ਵੀ ਜਿਨ੍ਹਾਂ ਜਿਨ੍ਹਾਂ ਨੂੰ ਵੀ ਪਿੱਛੇ ਤੁਸੀਂ ਸਾਰਿਆਂ ਨੇ ਦੇਖਿਆ, ਜੇ ਉਹਨਾਂ ਨੇ ਕੋਈ ਗਲਤੀ ਕੀਤੀ ਹੈ ਜਾਂ ਜਾਣੇ ਅਣਜਾਣੇ 'ਚ ਹੋਈ ਹੈ ਜਾਂ ਜਿੱਦਾਂ ਵੀ ਹੋਈ, ਜੋ ਉਹਨਾਂ ਨੇ ਫੈਸਲਾ ਸਾਡੀ ਸਰਬ ਸਿੱਖ ਕੌਮ ਦੀ ਸਰਬ ਉੱਚ ਅਦਾਲਤ ਅਕਾਲ ਤਖਤ ਜੇ ਉਹਨਾਂ ਨੂੰ ਲਾਈ ਜਾ ਸਕਦੀ ਤਾਂ ਕੀ ਇਹਨੂੰ ਕਿਉਂ ਨਹੀਂ ਲਾਉਣਗੇ? ਇਹਨੂੰ ਵੀ ਲਾਉਣਗੇ, ਕਿਉਂਕਿ ਹੁਣ ਆਪਾਂ ਇਹਨੂੰ ਪੋਲੀਟੀਕਲ ਮਸਲਾ ਨਾ ਬਣਾਈਏ। ਇਹ ਜੋ ਗਲਤੀ ਜੋ ਸਿੱਖ ਇਤਿਹਾਸ ਨਾਲ ਸਿੱਖ ਧਰਮ ਨਾਲ ਗਲਤੀ ਕੀਤੀ, ਇਹਨੂੰ ਆਪਾਂ ਉਸ ਤਰੀਕੇ ਦਾ ਲੈ ਕੇ ਚੱਲੀਏ, ਨਾ ਕਿ ਇਹਨੂੰ ਆਪਾਂ ਪੋਲੀਟੀਕਲ ਮੈਟਰ ਲੈ ਕੇ ਚੱਲੀਏ। ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਣਾ ਚਾਹੀਦਾ। ਔਰ ਇਹ ਉਹਨਾਂ ਲਈ ਉਹ ਗੱਲ ਵੀ ਜਥੇਦਾਰਾਂ ਦੀ ਮਰਜ਼ੀ, ਜਥੇਦਾਰ ਸਾਹਿਬ ਦੀ ਵੀ ਕੀ ਇਹਨਾਂ ਨੂੰ ਸਜ਼ਾ ਲਾਉਂਦੇ, ਕੀ ਕਰਦੇ ਨੇ।
ਵੈਸੇ ਰਾਜਾ ਵੜਿੰਗ ਦਾ ਜੇ ਆਪਾਂ ਇਸ ਚੋਣਾਂ ਦੇ ਇਹਨਾਂ ਚੋਣਾਂ ਦੇ ਵਿੱਚ ਮੈਟਰਸ ਦੇਖੀਏ ਤਾਂ ਬਹੁਤ ਜ਼ਿਆਦਾ ਵੱਧ ਗਏ ਹੈ ਪ੍ਰਧਾਨ ਸਾਹਿਬ। ਜਿਵੇਂ ਪਹਿਲਾਂ ਇੱਕ ਵਿਵਾਦ ਖੜਾ ਹੋਇਆ ਸਾਬਕਾ ਮੰਤਰੀ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ, ਉਹਨਾਂ ਦੀ ਟਿੱਪਣੀ ਵਾਇਰਲ ਹੋਈ ਔਰ ਉਸ ਤੋਂ ਬਾਅਦ ਉਹ ਹੁਣ ਤਾਂ ਪਰਚੇ ਤੱਕ ਨੌਬਤ ਪਹੁੰਚ ਗਈ ਔਰ ਹੁਣ ਇਸ ਤਰ੍ਹਾਂ ਦੀ ਸਿਚੁਏਸ਼ਨ ਕਿਵੇਂ ਦੇਖਦੇ ਹੋ ਰਾਜਾ ਵੜਿੰਗ ਦੀ ਇਸ ਸਿਚੁਏਸ਼ਨ ਨੂੰ ਔਰ ਸਿਆਸੀ ਮਾਹੌਲ ਕਿਵੇਂ ਦਾ ਹੈ?
ਇਹ ਜਦੋਂ ਸ਼ੁਰੂ 'ਚ ਆਇਆ ਸੀ ਨਾ, ਤੇ ਇੱਕ ਦਰਜੀ ਦੇ ਕੱਪੜਿਆਂ ਦੇ ਚੋਰੀ ਦੇ ਨੇ ਪੈਸੇ ਨਹੀਂ ਦਿੱਤੇ। ਉਹ ਵੀਡੀਓ ਅਜੇ ਤੱਕ ਵੀ ਚੱਲਦੀ ਆ। ਤੇ ਇਸ ਬੰਦੇ ਕੋਲ ਆਪਾਂ ਪੰਜਾਬੀ ਸਾਡੇ ਕੀ ਉਮੀਦ ਕਰ ਸਕਦੇ ਬੰਦੇ ਨੂੰ, ਇਹ ਸਾਡਾ ਪੰਜਾਬ ਨੂੰ ਕੀ ਸਵਾਰ ਦੇਗਾ ਸਾਡਾ ਪੰਜਾਬ? ਦਰਜੀ ਦੇ ਵਿਚਾਰੇ ਦੀ ਕਿੰਨੇ ਉਹਨੇ ਕੱਪੜਾ ਸੀਤਾ ਹੋਊਗਾ, ਉਹਨੇ ਕੋਈ ਦੋ ਤਿੰਨ ਘੰਟੇ ਚਾਰ ਘੰਟੇ ਲਾਏ ਹੋਣਗੇ, ਉਹਦੀ ਅੱਖਾਂ ਦੀ ਨਜ਼ਰ ਵੀ ਲੱਗੀ ਹੋਊਗੀ, ਉਹਦਾ ਟਾਈਮ ਵੀ ਲੱਗਾ ਹੋਊ, ਕਿੰਨਾ ਕੁਝ ਲੱਗਾ ਉਹ ਤੇ ਸੀਤੇ, ਉਹਨਾਂ ਦੀ ਸਿਆਈ ਨਹੀਂ ਦਿੱਤੀ ਹੋਊਗੀ। ਅੱਜ ਮੈਂ ਭਗਵੰਤ ਮਾਨ ਜੀ ਨੂੰ ਵੀ ਪਹਿਲਾਂ ਗੱਲ ਪੁੱਛਦਾ, ਭਗਵੰਤ ਮਾਨ ਜੀ, ਜਦੋਂ ਇਹ ਬੱਸਾਂ ਦਾ ਸ਼ੁਰੂ ਸ਼ੁਰੂ ਚ ਆ ਕੇ ਤੁਸੀਂ ਰੌਲਾ ਪਾਇਆ ਸੀ ਵੀ ਇਹਨੇ ਬੱਸਾਂ ਦੀ ਬਾਡੀ ਦਿੱਲੀ ਆਪਣੇ ਰਾਜਸਥਾਨ ਤੋਂ ਲਾਈ, ਮੈਂ ਇੱਕ ਇਹ ਗੱਲ ਸਵਾਲ ਕਰਨਾ ਚਾਹੁੰਦਾ, ਜੇ ਇਹਨੇ ਰਾਜਸਥਾਨ ਚੋਂ ਲਵਾਈ ਦੀ ਪੰਜਾਬ ਦੇ ਵਿੱਚੋਂ ਲਵਾਉਣ 'ਚ ਇਹਨੂੰ ਕੀ ਇਤਰਾਜ਼ ਸੀ? ਇੱਕ ਗੱਲ, ਜੇ ਪੰਜਾਬ ਦੇ ਵਿੱਚੋਂ ਬਾਡੀ ਲੱਗਦੀ, ਮੰਨ ਲਓ ਆਪਾਂ ਐਵਰੇਜ ਲੈ ਕੇ ਜਾਂਦੇ, ਮੰਨ ਲਓ ਲੱਖ ਰੁਪਏ ਦੀ ਬਾਡੀ ਪੰਜਾਬ 'ਚ ਲੱਗੀ, ਉਸ ਬੱਸ ਦੀ ਲੱਖ ਰੁਪਏ ਲੱਗੀ, ਇੱਕ ਤੇ ਪੰਜਾਬੀ ਦੇ ਸਾਡੇ ਦੇ ਖਾਤੇ 'ਚ ਕਿਸੇ 'ਚ ਪੈਸੇ ਆਉਂਦੇ, ਇੱਕ ਗੱਲ। ਦੂਜਾ, ਉਸ ਜਿਹੜੇ ਮੈਨੂਫੈਕਚਰ ਨੂੰ ਉਹਦੀ ਬਾਡੀ ਤਿਆਰ ਕੀਤੀ, ਸਾਡੇ ਪੰਜਾਬੀ ਕੰਮ ਕਰਦੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਕਮਾਈ ਆਉਂਦੀ। ਹਮੇਸ਼ਾ ਹੀ congress party ਨੇ, ਮੈਂ ਕਹਿੰਦਾ ਵੀ ਪੰਜਾਬ ਨਾਲ ਧੱਕਾ ਹੀ ਕੀਤਾ, ਜਦੋਂ ਵੀ ਕੀਤਾ ਧੋਖਾ ਹੀ ਕੀਤਾ, ਲੁੱਟਿਆ ਹੀ ਹੈ ਪੰਜਾਬ ਨੂੰ ਜਿੱਦਾਂ ਵੀ ਲੁੱਟ ਸਕਦੇ। ਉਹ ਕੰਮ ਆ ਤੁਹਾਡੇ ਸਾਹਮਣੇ, ਇੱਕ ਦੋ ਚੀਜ਼ਾਂ ਤੁਹਾਨੂੰ ਮੈਂ ਸਾਹਮਣੇ ਦੱਸਦਾ ਪਿਆ ਵੀ ਆਹ ਦੇਖੋ, ਇਹ ਲੁੱਟਣ ਵਾਲੀ ਗੱਲ ਹੀ ਹੈ। ਉਹ ਜੇ ਇੱਥੇ ਪੰਜਾਬ 'ਚ ਕੀ ਡਰ ਸੀ, ਜਾਂ ਮੈਨੂੰ ਇਹ ਦੱਸਿਆ ਜਾਵੇ ਵੀ ਪੰਜਾਬ 'ਚ ਸਾਨੂੰ ਜੀ ਬਾਡੀਆਂ ਬਣਾਉਣ ਤੋਂ ਹੀ ਨਾ ਕਰ ਦਿੱਤੀ, ਫਿਰ ਜਿਹੜੇ ਬਣਾਉਂਦੇ ਫਿਰ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਨਾ ਕਿਸ ਗੱਲ ਤੇ ਕੀਤੀ। ਥੋੜ੍ਹਾ ਜਿਹਾ ਇਹ ਚੀਜ਼ਾਂ, ਇਹਨੂੰ ਪੋਲੀਟੀਕਲ ਮੈਟਰ ਨਹੀਂ ਆਪਾਂ ਲਿਖਦੇ, ਇਹਨੂੰ ਆਪਾਂ ਕਹਦੇ ਵੀ ਆਪਣੀਆਂ ਜੇਬਾਂ ਭਰਨ ਵਾਸਤੇ ਗੱਲ ਕਰ ਦਿੱਤੀ। ਜੇਬਾਂ ਭਰਨ ਦਾ ਰਿਜ਼ਲਟ ਤੁਸੀਂ ਸਾਹਮਣੇ ਤੁਹਾਡੇ ਆਈ ਜਾਂਦਾ ਪਿਆ, ਜਿੱਦਾਂ ਆ ਗਿਆ ਆਪਣੇ ਆਪਣੇ ਭੁੱਲਰ ਦਾ ਆ ਗਿਆ, ਠੀਕ ਨਾ, ਜੇਬਾਂ ਭਰਨ ਦਾ ਰਿਜ਼ਲਟ। ਹੁਣ ਦੇਖੋ ਇਸ ਰਿਜ਼ਲਟ ਨੂੰ, ਮੈਂ ਅੱਗੇ ਵੀ ਕਿਹਾ ਗਿਆ, ਕੋਈ ਪੰਜਾਬ ਦੇ ਵਿੱਚ ਕੋਈ ਡੇਢ ਸੌ ਦੇ ਕਰੀਬ ਆਈ ਪੀ ਐਸ ਅਫਸਰ ਨੇ ਸਾਡੇ ਪੰਜਾਬ ਦੇ ਵਿੱਚ, ਕਿੰਨੇ ਲੱਖ ਕਰੋੜ ਦਾ ਕਰਜ਼ਾ ਤੁਹਾਨੂੰ ਸਾਰਿਆਂ ਨੂੰ ਪਤਾ। ਜੇ ਹੁਣ ਆਪਾਂ ਇੱਕ ਵੀ ਆਈ ਪੀ ਐਸ ਤੇ ਆਪਾਂ ਸੌ ਕਰੋੜ ਵੀ ਆਪਾਂ ਕਹਿ ਲਈਏ ਵੀ ਸੌ ਕਰੋੜ ਦਾ ਕੋਈ ਹੋਣਾ, ਤੇ ਤੁਸੀਂ ਆਪੇ ਹਿਸਾਬ ਲਾ ਲਓ ਪੰਜਾਬ ਦਾ ਕਰਜ਼ਾ ਲੱਥਦਾ ਕਿ ਨਹੀਂ ਲੱਥਦਾ। ਇਹ ਚੀਜ਼ਾਂ ਜੇ ਸਰਕਾਰਾਂ, ਜੇ ਆਪਾਂ ਕਹੀਏ ਮੌਕੇ ਦੀਆਂ ਸਰਕਾਰਾਂ ਵਾਲੇ ਤੁਸੀਂ ਠੱਗੀ ਕਰ ਲਓ। ਅੱਜ ਇਹ ਰਾਜਾ ਵੜਿੰਗ ਕਿੱਥੇ ਗਿਆ? ਅੱਜ ਚੰਡੀਗੜ੍ਹ ਯੂਨੀਵਰਸਿਟੀ 'ਚ ਕਿੰਨਾ ਕੁਛ, ਅੱਜ ਕਿੱਥੇ ਗਿਆ? ਅੱਜ ਕੀ ਗੱਲ ਉੱਥੇ ਉਹਨੂੰ ਡਰ ਲੱਗਦਾ ਕੀ? ਜਦੋਂ ਕਿ ਜਿਹੜਾ ਇਲਾਕਾ ਜਿੱਥੇ ਰਹਿੰਦਾ ਮੇਰੇ ਹਿਸਾਬ ਨਾਲ ਉਹ ਪੰਜਾਬ ਯੂਨੀਵਰਸਿਟੀ ਦਾ ਹੀ ਪੈਂਦਾ, ਕਿਉਂਕਿ ਇਹ ਕਿਉਂਕਿ ਫਿਰੋਜ਼ਪੁਰ ਏਰੀਆ ਸਾਰਾ ਪੰਜਾਬ ਯੂਨੀਵਰਸਿਟੀ ਨਾਲ ਅਟੈਚ ਹੈ। ਅੱਜ ਉੱਥੇ ਜਾਣ ਲੱਗਾ ਕੀ ਡਰ ਲੱਗਦਾ ਇਹਨੂੰ? ਮੈਂ ਯੂਨੀਵਰਸਿਟੀ ਗਿਆ ਅੱਜ, ਮੈਨੂੰ ਸਵੇਰੇ ਉੱਥੇ ਐਂਟਰੀ ਨਹੀਂ ਦਿੱਤੀ ਉਹਨਾਂ ਨੇ, ਹੋਣ ਨਹੀਂ ਦਿੱਤਾ ਉੱਥੇ, ਮੈਨੂੰ ਉੱਥੇ ਰੋਕ ਲਿਆ ਗਿਆ, ਕਹਿੰਦੇ ਤੁਸੀਂ ਨਹੀਂ ਜਾ ਸਕਦੇ। ਤੁਸੀਂ ਕਹਿੰਦੇ ਤੁਸੀਂ ਯੂਨੀਵਰਸਿਟੀ, ਮੈਂ ਯੂਨੀਵਰਸਿਟੀ ਪੜ੍ਹਿਆ, ਨੈਚੁਰਲੀ ਗੱਲ ਹੈ, ਮੇਰਾ ਯੂਨੀਵਰਸਿਟੀ ਨਾਲ ਪਿਆਰ ਹੈ, ਮੈਂ ਯੂਨੀਵਰਸਿਟੀ ਦੇ ਬੁਲਾਵੇ 'ਤੇ ਜਾਵਾਂਗਾ ਜਦੋਂ ਵੀ ਬੁਲਾਵਾਂਗੇ। ਪਰ ਜਾਣ ਦਾ ਮਤਲਬ ਇਹ ਹੈ ਕਿ ਸਰਕਾਰ ਦਾ ਉੱਥੇ ਪੂਰਾ ਜ਼ੋਰ ਲੱਗਿਆ, ਜੋ ਅੰਦਰ ਨੇ ਉਹ ਅੰਦਰ, ਜੋ ਬਾਹਰ ਬਾਹਰ। ਗੱਲ ਤਾਂ ਉੱਥੇ ਕੋਈ ਗੱਲ ਤਾਂ ਕਰਨ ਨਹੀਂ ਦਿੱਤੇ ਵਾਲੇ, ਚਲੋ ਜੀ ਬਿਠਾਓ ਜੀ ਇਹਨਾਂ ਨੂੰ ਗੱਡੀ 'ਚ ਬਿਠਾਓ ਜੀ, ਇਹਨਾਂ ਨੂੰ ਬਾਹਰ ਛੱਡੋ ਜੀ ਬਾਹਰ। ਗੱਲ ਇਹ ਕਰਦੇ ਹਾਂ ਕਿ ਸਾਡੇ ਪੰਜਾਬ ਨੂੰ ਲੁੱਟਣ ਵਾਸਤੇ ਸਾਰਿਆਂ ਦਾ ਪੂਰਾ ਜ਼ੋਰ ਲੱਗਾ। ਅੱਜ ਤੱਕ ਮੁਗਲਾਂ ਦੀ ਸਰਕਾਰ ਰਹੀ ਤਾਂ ਵੀ ਲੁੱਟਿਆ ਗਿਆ ਪੰਜਾਬ, ਔਰੰਗਜ਼ੇਬ ਸਰਕਾਰ, ਜਿਹੜੀ ਵੀ ਸਰਕਾਰ ਰਹੀ ਪੰਜਾਬ ਨੂੰ ਲੁੱਟਿਆ ਗਿਆ, ਵੀ ਪੰਜਾਬ ਸਾਡਾ ਫਿਰ ਵੀ ਖੁਸ਼ਹਾਲ ਹੈ ਅੱਜ ਦੀ ਡੇਟ ਦੇ ਵਿੱਚ। ਦੇਖੋ ਪੰਜਾਬ ਨੂੰ ਮਾਰਨ ਵਾਸਤੇ ਕਿੰਨਾ ਜ਼ੋਰ ਲਾਇਆ, ਹਮੇਸ਼ਾ ਜ਼ੋਰ ਕਿੱਥੋਂ ਲੱਗਦਾ ਪੰਜਾਬ ਨੂੰ ਖਤਮ ਵਾਸਤੇ? ਮਾਝੇ ਤੋਂ। ਕਦੀ ਨੋਟ ਕਰਕੇ ਦੇਖ ਲਓ, ਹਮੇਸ਼ਾ ਮਾਝੇ ਤੋਂ। ਜਦੋਂ ਪਾਕਿਸਤਾਨ ਬਣਿਆ, ਹਿੰਦੁਸਤਾਨ ਬਣਿਆ, ਤਾਂ ਵੀ ਮਾਝੇ ਦੀ ਵੱਢ ਟੁੱਕ ਹੋਈ। ਜਦੋਂ ਲੜਾਈ ਲੱਗਦੀ ਹਿੰਦੁਸਤਾਨ ਪਾਕਿਸਤਾਨ, ਤਾਂ ਵੀ ਮਾਝੇ ਦੀ ਵੱਢ ਟੁੱਕ ਹੁੰਦੀ। ਜਦੋਂ ਪੰਜਾਬ 'ਚ ਚਿੱਟਾ ਆਇਆ ਤਾਂ ਵੀ ਮਾਝੇ 'ਚ ਆਇਆ, ਜਦੋਂ ਪੰਜਾਬ 'ਚ ਅੱਤਵਾਦ ਆਇਆ ਤਾਂ ਵੀ ਮਾਝੇ 'ਚ ਆਇਆ। ਸਾਰਾ ਕੁਝ ਮਾਝੇ ਤੋਂ ਹੀ ਸ਼ੁਰੂ ਹੁੰਦਾ ਨਾ, ਕਿਉਂਕਿ ਉੱਧਰੋਂ ਇੱਧਰ ਨੂੰ ਮੁੜ ਕੇ ਦੂਜੇ ਪਾਸੇ ਬਾਅਦ 'ਚ ਹੀ ਹੁੰਦਾ। ਸੋ ਮੈਂ ਇਹਨਾਂ ਗੱਲਾਂ ਦਾ ਕਰਦਾ ਹਾਂ ਵੀ ਸਾਡਾ ਮਾਝਾ ਅਜੇ ਫਿਰ ਵੀ ਖੁਸ਼ਹਾਲ ਹੈ, ਕੋਈ ਗੱਲ ਨਹੀਂ। ਸਾਡੇ ਪੰਜਾਬ ਨੂੰ ਮਾਲਕ ਦੀ ਕਿਰਪਾ, ਗੁਰੂ ਗੁਰੂਆਂ ਪੀਰਾਂ ਦੀ ਧਰਤੀ ਇੱਥੇ ਮਾਲਕ ਦੀ ਦਸਵੇਂ ਪਾਤਸ਼ਾਹ ਦੀ ਕਿਰਪਾ ਪੂਰੀ।
ਕੋਈ ਪਰਵਾਹ ਨਹੀਂ। ਪਰ ਗੱਲ ਇਹ ਹੈ ਵੀ ਸਾਨੂੰ ਪੰਜਾਬ ਨੂੰ ਜਹੀ ਬਦਲਾਅ ਲਿਆਂਦਾ ਸੀ ਵੀ ਪੰਜਾਬ ਨੂੰ ਬਚਾਈਏ ਜੀ, ਜਿੱਦਾਂ ਬਚਦਾ ਪੰਜਾਬ 'ਚ, ਜੇ ਚਿੱਟਾ ਖਤਮ ਕਰੀਏ, ਪੰਜਾਬ 'ਚ ਕਰਪਸ਼ਨ ਖਤਮ ਕਰੀਏ, ਸਭ ਕੁਝ ਖਤਮ ਕਰੀਏ। ਹੁਣ ਪੰਜਾਬ ਸਰਕਾਰ ਦੇ ਕੋਲੋਂ ਮੈਂ ਇੱਕ ਸੀ ਐਮ ਸਾਹਿਬ ਨੂੰ ਵੀ ਬੇਨਤੀ ਕਰਦਾ, ਪੰਜਾਬ ਸਰਕਾਰ ਕੋਲੋਂ ਇਹ ਜਿਹੜਾ ਹੁਣ ਭੁੱਲਰ ਵਾਲਾ ਕਾਂਡ ਇੱਥੇ ਆ ਜਾਂਦੇ ਆਪਾਂ ਮੁੜ ਕੇ ਵੀ ਇਹ ਪੰਜਾਬ ਕੋਲੋਂ ਕੰਟਰੋਲ ਜਾਂ ਸਾਂਭਿਆ ਨਹੀਂ ਗਿਆ ਜਾਂ ਕੁਛ ਵੀ ਕਹਿ ਦੀ ਜਾਂ ਸਾਂਭ ਨਹੀਂ ਸਕਦੇ, ਹੁਣ ਸੈਂਟਰ ਨੂੰ ਦਖਲਅੰਦਾਜ਼ੀ ਕਰਨੀ ਪਈ। ਸ਼ਾਇਦ ਤੁਸੀਂ ਕੱਲ੍ਹ ਦੇਖਿਆ ਹੋਣਾ ਵੀ ਹੁਣ ਅਮਿਤ ਸ਼ਾਹ ਜੀ ਨੂੰ ਦੇਖੋ, ਫਿਰ ਉਹਦੇ ਵਿੱਚ ਸਿੱਟ ਬਣਾਉਣੀ ਹੈ। ਸਿੱਟ ਬਣਾ ਕੇ ਜਾਂ ਤਾਂ ਪਤਾ ਨਾ ਹੁਣ ਜੇ ਤੇ ਸਿੱਟ ਬਣੇ, ਜੇ ਤੇ ਵਧੀਆ ਫੈਸਲਾ ਦੇ ਦੇ ਫਿਰ ਤੇ ਜਿੰਨੇ ਕਾ ਫਸਦੇ ਨੇ ਨਾ ਤੇ ਫਸਾਏ, ਜਾਂ ਫਿਰ ਜਿਹੜੇ ਫਸਦੇ ਹੋਣਗੇ ਇਹਨਾਂ ਨੇ ਜਾ ਕੇ ਉਹੀ ਗੱਲ ਵੀ ਅਮਿਤ ਸ਼ਾਹ ਦੇ ਪੈਰ ਫੜੇ ਹੋਣ ਜਾਂ ਗੋਡੇ ਫੜੇ, ਸਾਨੂੰ ਬਚਾ ਲਓ, ਸਿੱਟ ਬਣਾ ਕੇ ਸਾਡਾ ਖਲਾਸੀ ਕਰ ਦਿਓ। ਹੁਣ ਜਦੋਂ ਸਿੱਟ ਬਣੇਗੀ ਰਿਜ਼ਲਟ ਕੀ ਆਉਂਦਾ ਇਹ ਤਾਂ ਬਾਅਦ ਦੀ ਗੱਲ ਹੈ ਨਾ। ਪਰ ਪੰਜਾਬ ਨੂੰ ਲੁੱਟਣ 'ਚ ਕਸਰ ਕੋਈ ਨਹੀਂ ਛੱਡੀ। ਮੈਂ ਤਾਂ ਇਹ ਗੱਲ ਕਰਨਾ ਅੱਜ ਵੀ ਡੇਟ 'ਚ, ਮੈਂ ਅੱਗੇ ਵੀ ਕਹਿਣਾ ਹੁੰਦਾ, ਮੈਂ ਹੁਣ ਵੀ ਕਹਿਣਾ, ਤੁਸੀਂ ਸਾਰੇ ਹੀ ਚੈੱਕ ਕਰ ਲਓ ਜਿੰਨੇ ਵੀ, ਮੈਂ ਕਹਿੰਦਾ ਵੀ ਸਾਡੇ ਚਾਹੇ ਐਸਐਸਪੀ ਰੈਂਕ ਤੋਂ ਲੈ ਕੇ ਆਈਪੀਐਸ ਤੱਕ ਵੀ ਪਹਿਲਾਂ ਕਰ ਲਓ, ਘੱਟ ਤੋਂ ਘੱਟ ਦੋ ਸੌ ਤਿੰਨ ਸੌ ਕਰੋੜ ਤੋਂ ਕੋਈ ਨਹੀਂ ਆਇਆ। ਔਰ ਜਦੋਂ ਇਹ ਭਰਤੀ ਹੁੰਦੇ ਨੇ ਉਦੋਂ ਦੀ ਦੇਖ ਲਓ ਕੀ ਇਹਨਾਂ ਦੀ ਤੇ ਅੱਜ ਕੀ ਡਿਟੇਲ। ਇਹ ਸਾਰੀਆਂ ਚੀਜ਼ਾਂ ਧਿਆਨ ਕਰੋ। ਬਹੁਤ ਇੱਕ ਛੋਟਾ ਜਿਹਾ ਮੈਟਰ ਨਹੀਂ, ਬਹੁਤ ਸੀਰੀਅਸ ਮੈਟਰ ਹੈ, ਪੰਜਾਬ ਵਾਸਤੇ ਧਿਆਨ ਦੇਣਾ ਚਾਹੀਦਾ ਇਸ ਬਾਰੇ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।